ਵਜ਼ੀਰ ਖ਼ਾਨ ਮੁਗਲ ਸਲਤਨਤ ਦੇ ਦੌਰ ਵਿੱਚ ਸਿਰਹਿੰਦ ਦਾ ਸੂਬੇਦਾਰ ਸੀ। ਉਹ ਆਪਣੀ ਨਿਰਦਯਤਾ ਅਤੇ ਜ਼ੁਲਮ ਲਈ ਜਾਣਿਆ ਜਾਂਦਾ ਹੈ। ਇਤਿਹਾਸ ਵਿੱਚ ਉਸ ਦਾ ਨਾਮ ਇੱਕ ਅਜਿਹੇ ਸ਼ਾਸਕ ਵਜੋਂ ਦਰਜ ਹੈ ਜਿਸ ਨੇ ਧਰਮ ਅਤੇ ਮਨੁੱਖਤਾ ਦੇ ਸਾਰੇ ਮਰਿਆਦਾ ਸੂਤਰ ਤੋੜ ਦਿੱਤੇ। 1705 ਦੇ ਸਮੇਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਨਿੱਕੇ ਪੁੱਤਰ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਸਿਰਹੰਦ ਲਿਆਂਦੇ ਗਏ, ਵਜ਼ੀਰ ਖ਼ਾਨ ਨੇ ਉਹਨਾਂ ਤੇ ਧਰਮ ਬਦਲਣ ਦਾ ਦਬਾਅ ਬਣਾਇਆ। ਨਿੱਕੇ ਸਾਹਿਬਜ਼ਾਦਿਆਂ ਨੇ ਆਪਣਾ ਧਰਮ ਛੱਡਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਵਜ਼ੀਰ ਖ਼ਾਨ ਨੇ ਬੇਰਹਿਮੀ ਨਾਲ ਹੁਕਮ ਦਿੱਤਾ ਕਿ ਨਿੱਕੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇ। ਇਹ ਘਟਨਾ ਸਿੱਖ ਇਤਿਹਾਸ ਦੇ ਸਭ ਤੋਂ ਦਰਦਨਾਕ ਅਧਿਆਇਆਂ ਵਿੱਚੋਂ ਇੱਕ ਹੈ। ਵਜ਼ੀਰ ਖ਼ਾਨ ਦੀ ਹਕੂਮਤ ਜ਼ਿਆਦਾ ਸਮਾਂ ਨਹੀਂ ਚੱਲੀ। ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ ਹੇਠ ਸਿੱਖਾਂ ਨੇ ਸਿਰਹੰਦ ਤੇ ਹਮਲਾ ਕੀਤਾ ਅਤੇ 1710 ਵਿੱਚ ਵਜ਼ੀਰ ਖ਼ਾਨ ਜੰਗ ਵਿੱਚ ਮਾਰਿਆ ਗਿਆ। ਇਹ ਜ਼ੁਲਮ ਦੇ ਖ਼ਿਲਾਫ਼ ਇਨਸਾਫ਼ ਦੀ ਜਿੱਤ ਸੀ। ਇਤਿਹਾਸ ਸਾਨੂੰ ਸਿਖਾਉਂਦਾ ਹੈ ਕਿ ਤਾਕਤ ਸਦੀਵੀ ਨਹੀਂ ਹੁੰਦੀ, ਪਰ ਸੱਚ, ਸ਼ਹਾਦਤ ਅਤੇ ਇਨਸਾਫ਼ ਸਦਾ ਜੀਵੰਤ ਰਹਿੰਦੇ ਹਨ।